ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਦੇਖਿਆ ਇੱਥੇ ਲੰਘਦਾ ਸੀ, ਟਟੀਰੀ ਦੇ ਆਂਡੇ ਦਿੱਤੇ ਹੋਏ ਸੀ ਬਾਈ ਇੱਥੇ। ਬਾਈ ਨੇ ਕਿਸੇ ਨੇ ਕੰਪਿ ਕੰਪਿਊਟਰ ਕਰਾ ਲਵਾਇਆ ਅਤੇ ਲਾਉਣ ਵਾਲੇ ਨੇ ਵੀ ਪੂਰਾ ਬਚਾਅ ਰੱਖਿਆ, ਖਿਆਲ ਰੱਖਿਆ ਬਾਈ ਨੇ ਬਈ ਮਿੱਧੇ ਨਹੀਂ ਆਂਡੇ ਉਹਦੇ। ਬਹੁਤ ਮਨ ਖੁਸ਼ ਹੋਇਆ ਵੀ ਬਾਈ ਦਾ ਇੰਨਾ ਧਿਆਨ ਰੱਖਿਆ ਬਾਈ ਨੇ, ਨਹੀਂ ਤਾਂ ਕਈ ਅੱਖਾਂ ਮੀਚ ਕੇ ਲੰਘਾਈ ਜਾਂਦੇ ਆ, ਜਾਨਵਰਾਂ ਨੂੰ ਮਾਰੀ ਜਾਂਦੇ ਆ। ਕਿਸੇ ਨੂੰ ਜੀਵਨ ਦਾਨ ਦੇਣਾ ਜਾਂ ਕਿਸੇ ਰੱਖਿਆ ਕਰਨਾ, ਇਹ ਪੰਜਾਬੀਆਂ ਦਾ ਸੁਭਾਅ ਆ। ਪੰਜਾਬ ਇਹੀ ਦਰਿਆ ਦਿਲੀ ਕਰਕੇ ਜਾਣਿਆ ਜਾਂਦਾ। ਹਰੇਕ ਦੀ ਰੱਖਿਆ ਕਰਨੀ, ਚਾਹੇ ਆਪਣਾ ਥੋੜ੍ਹਾ ਬਹੁਤਾ ਨੁਕਸਾਨ ਵੀ ਹੋ ਜਾਏ ਤਾਂ ਵੀ ਕੋਈ ਬੰਦਾ ਇਹ ਨਹੀਂ ਰੱਖਦਾ ਵੀ ਹਾਂ ਚੱਲ ਮੇਰਾ ਨੁਕਸਾਨ ਹੋ ਗਿਆ, ਮੈਂ ਕਿਉਂ ਨੁਕਸਾਨ ਸਹਾਂ। ਅਤੇ ਇਹ ਟਟੀਰੀ ਨੇ, ਇਹ ਟਟੀਰੀ ਦਾ ਇੱਥੇ ਟਟੀਰੀ ਦਾ ਪਹਿਲਾਂ ਤੋਂ ਵੀ ਐਵੇਂ ਹੁੰਦਾ ਵੀ ਇਹ ਵਾਹਣ 'ਚ ਆਂਡੇ ਦਿੰਦੀ ਹੈ। ਕਈ ਹੁਣ ਆਪਾਂ ਪਿੱਛੇ ਜਿਹੇ ਹੋ ਗਏ ਵੀ ਕੰਪਿਊਟਰ ਕਰਾ ਦੂਜਾ ਚੱਲ ਪਏ, ਰੋਟਾਵੀਟਰ ਚੱਲ ਪਏ, ਲੋਕ ਦੇਂਦੇ ਨਹੀਂ ਗੇ, ਕਿੰਨੀਆਂ ਪ੍ਰਜਾਤੀਆਂ ਖਤਮ ਹੋ ਗਈਆਂ, ਬਟੇਰੇ, ਅਸਮਾਨੀ ਤਿੱਤਰ ਜਿਹੜੇ ਭਗਵਾਨ ਤੇਰੀ ਕੁਦਰਤ ਕਹਿੰਦੇ ਹੁੰਦੇ ਸੀਗੇ, ਉਹ ਵੀ ਖਤਮ ਹੋ ਗਏ। ਇਹ ਹੋਏ ਖਤਮ ਕਿਵੇਂ ਆ? ਐਵੇਂ ਵੀ ਜਿੱਥੇ ਵਿਚਾਰੇ ਇਹ ਜਾਨਵਰ ਦਿੰਦੇ ਖੇਤਾਂ 'ਚ ਆਂਡੇ ਦਿੰਦੇ, ਮਾੜਾ ਮੋਟਾ ਜਿੱਥੇ ਲਕੋ ਹੁੰਦਾ ਸੀ ਉੱਥੇ ਆਂਡੇ ਦੇ ਦਿੰਦੇ ਸੀਗੇ ਇਹ। ਅਤੇ ਜਦੋਂ ਇਹ ਨਵੇਂ ਨਵੇਂ ਸਾਧਨ ਆ ਗਏ, ਲੋਕ ਦੇਂਦੇ ਨਹੀਂ ਸੀਗੇ ਜਾਨਵਰ ਰਾਤ, ਇਹਨਾਂ ਪ੍ਰਜਾਤੀਆਂ ਦਾ ਅੱਗੇ ਬੱਚੇ ਵਧੇ ਨਹੀਂ ਇਹਨਾਂ ਦੇ, ਅਤੇ ਐਂ ਹੌਲੀ ਹੌਲੀ ਇਹ ਪੰਛੀ ਅਲੋਪ ਹੋ ਗਏ। ਕਿਤੇ ਕਿੰਨੇ ਹੀ ਚਿੜੀਆਂ ਖਤਮ ਹੋ ਗਈਆਂ ਪੱਕੇ ਘਰ ਪਾਉਣ ਨਾਲ। ਆਹ ਟਟੀਰੀ ਦੇ ਮੈਂ ਬਹੁਤ ਚਿਰ ਬਾਅਦ ਅੱਜ ਦੇਖਿਆ ਇਹ, ਜਾਣੀ ਕਿ ਆਲ੍ਹਣਾ ਕਹਿ ਲਓ ਜਾਂ ਆਲ੍ਹਣਾ ਤਾਂ ਨਹੀਂ ਇਹਦਾ ਹੁੰਦਾ ਵੀ ਛੋਟਾ ਜਿਹਾ ਬਣਾਇਆ ਹੁੰਦਾ ਚਿੜੀ ਦਾ ਉੱਚੇ ਥਾਂ 'ਚ ਦੇਖ ਕੇ, ਅਤੇ ਚੰਗਾ ਲੱਗਿਆ ਵੀ ਬਾਈ ਨੇ ਇਹ ਜਿਹੜਾ ਕੀਤਾ ਵੀ ਹਾਂ ਵੀ ਇਹ ਬਚਣਾ ਚਾਹੀਦਾ ਵਿਚਾਰੀ ਨੂੰ। ਅਤੇ ਆਹ ਦੇਖੋ ਆਂਡੇ ਵੀ ਇਹ ਦਿੱਤੇ ਵੇ ਤਿੰਨ, ਆਹ ਭੱਜ ਗਈ ਉਹ ਦੂਰ ਉਹਦੇ। ਇਹ ਬਈ ਇਹਨਾਂ ਰੌਲਾ ਨਹੀਂ ਪਾਇਆ, ਨਹੀਂ ਮੇਰੇ ਸਿਰ 'ਚ ਠੁੰਗਾ ਮਾਰਨ ਲੱਗ ਜਾਣੇ ਇਹਨੇ ਮੇਰੇ, ਇਹਨੂੰ ਪਤਾ ਮੈਨੂੰ ਇਹਨੂੰ ਪਤਾ ਸੀ ਵੀ ਊਈਂ ਦੇਖਦਾ ਹੀ ਹੈ ਮੈਨੂੰ, ਨਹੀਂ ਤੇ ਇਹ ਠੁੰਗਾ ਮਾਰਨ ਲੱਗ ਜਾਂਦਾ, ਸੁਭਾਅ ਇਹਦਾ ਇਹ। ਆਹ ਤਿੰਨ ਆਂਡੇ ਆ ਬਸ, ਹੁਣ ਮੈਨੂੰ ਲੱਗਦਾ ਦਸਾਂ ਕੁ ਦਿਨਾਂ ਤੱਕ ਬੱਚੇ ਕੱਢ ਲੂ, ਪੰਜਾਂ ਦਸਾਂ ਦਿਨਾਂ ਤੱਕ, ਅਤੇ ਫਿਰ ਤੁਸੀਂ ਦੇਖਿਓ ਤੁਸੀਂ ਵੀ ਯਾਨੀ ਕਿ ਇਹ ਚੀਜ਼ ਬਹੁਤ ਵਧੀਆ ਲੱਗੀ ਅੱਜ ਵੀ ਬਾਈ ਨੇ ਇਹਨੂੰ ਬਚਾਅ ਕੀਤਾ ਇਹਦਾ। ਮਨ ਖੁਸ਼ ਹੋਇਆ ਵੀ ਕੋਈ ਬੰਦਾ ਹੈਗਾ, ਹਾਏ ਦਿਆਲ ਵਾਲਾ ਬੰਦਾ ਵੀ ਹੈਗਾ ਵੀ ਦੇਖ ਕੇ, ਨਹੀਂ ਤਾਂ ਇਹ ਲੋਕ ਕੋਈ ਕੌਣ ਦੇਖਦਾ ਮਾੜੀ ਮੋਟੀ ਨਿੱਕੀ ਮੋਟੀ ਚੀਜ਼ ਨੂੰ ਇੱਥੇ।
ਬਾਈ ਬਹੁਤ ਬਹੁਤ ਧੰਨਵਾਦ ਤੇਰਾ, ਪਰਮਾਤਮਾ ਤੈਨੂੰ ਜਿਉਂਦਾ ਵਸਦਾ ਰੱਖੇ, ਜੋ ਤੂੰ ਪੰਛੀਆਂ ਦੀ ਰੱਖਿਆ ਕਰਦਾ, ਵੀ ਇੰਨਾ ਧਿਆਨ ਰੱਖਿਆ, ਨਹੀਂ ਤਾਂ ਹੈ ਨਹੀਂ ਕੋਈ ਦੁਨੀਆਂਦਾਰੀ ਇੱਥੇ। ਆਹ ਦੇਖੋ ਆਂਡੇ ਦਿੱਤੇ ਤਿੰਨ, ਬਹੁਤ ਸੋਹਣਾ ਪੰਜਾਬ, ਬਹੁਤ ਸੋਹਣਾ ਗਾ ਆਪਣਾ। ਠੀਕ ਹੈ ਜੀ, ਓਕੇ, ਧੰਨਵਾਦ ਜੀ।